ਕਿਉਂ ਲਾਤਾ ਨਾ ਫਿਰ ਪੱਕਾ ਪੈਂਚਰ? ਇਹ ਹੁੰਦਾ ਅਸਲੀ ਡਿਸ Song। ਤਿੰਨਾਂ ਮਿੰਟਾਂ ਵਿੱਚ ਸਾਰੇ ਅਗਲੇ ਪਿਛਲੇ ਪੋਤੜੇ ਫਰੋਲ ਕੇ ਰੱਖ ਦਿੱਤੇ। ਪ੍ਰੇਮ ਵਿਚਾਰੇ ਨਾਲ ਤਾਂ ਉਹ ਹੋਈ ਕਿ ਚਾਰ ਦਿਨ ਕੀ ਚਾਂਦਨੀ ਫਿਰ ਅੰਧੇਰੀ ਰਾਤ। ਜਿੰਨਾ ਚਿਰ ਨਵਾਨ ਨਹੀਂ ਸੀ ਬੋਲਿਆ, ਉਨਾ ਚਿਰ ਪ੍ਰੇਮ ਢਿੱਲੋਂ ਵੀ ਖੁਦ ਨੂੰ ਪ੍ਰੇਮ ਚੋਪੜਾ ਹੀ ਸਮਝ ਬੈਠਾ ਸੀਗਾ। ਪਰ ਉਹ ਕਹਿੰਦੇ ਆ ਨਾ ਕਿ ਹੀਰੋ ਤੋਂ ਹੀਰੋ ਹੀ ਹੋਤਾ ਹੈ ਜਾਨੀ, ਜਬ ਹਮ ਆਏਂਗੇ ਤਾਂ ਗਰਮੀ ਥੋੜੀ ਬੜ ਜਾਏਗੀ।
जब हम आएंगे गर्मी थोड़ी बढ़ जाएगी।
ਜਿੰਨੀ ਦੇਰ ਤੱਕ ਨਵਾਨ ਦਾ ਕੋਈ ਵੀ ਰਿਪਲਾਈ ਨਹੀਂ ਸੀ ਆਇਆ, ਉਨੀ ਦੇਰ ਤੱਕ ਇਹੀ ਲੱਗਦਾ ਸੀ ਕਿ ਇਹ ਵਾਲੀ Controversy ਕਿਤੇ ਪ੍ਰੀ ਪਲਾਨ ਤਾਂ ਨਹੀਂ, ਇਹ ਕਿਤੇ ਆਪਸ ਵਿੱਚ ਰਲ ਮਿਲ ਕੇ ਤਾਂ ਨਹੀਂ Controversy ਕਰ ਰਹੇ ਹਿੱਟ ਹੋਣ ਵਾਸਤੇ। ਪਰ ਨਵਾਨ ਦੇ ਰਿਪਲਾਈ ਤੋਂ ਬਾਅਦ ਉਹ ਸਾਰੀਆਂ ਗੱਲਾਂ ਕਲੀਅਰ ਹੋ ਗਈਆਂ ਕਿ ਜੋ ਚੱਲ ਰਿਹਾ ਆ ਉਹ ਅਸਲੀਅਤ ਵਿੱਚ ਚੱਲ ਰਿਹਾ, ਇਹਦੇ ਵਿੱਚ ਕੋਈ ਵੀ ਸਕ੍ਰਿਪਟਡ ਨਹੀਂ ਹੈਗਾ। ਕਿਉਂਕਿ ਜੇ ਬਣੀ ਬਣਾਈ Controversy ਹੁੰਦੀ ਤਾਂ ਨਵਾਨ ਨੇ ਇਸ ਲੈਵਲ ਤੱਕ ਨਹੀਂ ਸੀ ਬੋਲਣਾ। ਜੇ ਇਹ Controversy ਬਣੀ ਬਣਾਈ ਹੁੰਦੀ ਤਾਂ ਨਵਾਨ ਨੇ ਇੰਨਾ ਸੱਚ ਵੀ ਨਹੀਂ ਸੀ ਬੋਲਣਾ। ਜੇ ਇਹ Controversy ਬਣੀ ਬਣਾਈ ਹੁੰਦੀ ਤਾਂ ਨਵਾਨ ਨੇ ਇੱਥੇ ਸਿੱਧੂ ਬਾਈ ਦੀ ਕੋਈ ਵੀ ਗੱਲ ਨਹੀਂ ਸੀ ਕਰਨੀ। ਹੁਣ Navaan Sandhu ਨੇ ਸਿੱਧੂ ਬਾਈ ਵੱਲੋਂ ਪ੍ਰੇਮ ਢਿੱਲੋਂ ਨੂੰ ਕਿਹੜੀ ਗੱਲ ਲਾ ਕੇ ਕੀਤੀ ਆ, ਉਹ ਤੁਸੀਂ ਸਮਝ ਤਾਂ ਗਏ ਹੋਵੋਗੇ, ਪਤਾ ਤਾਂ ਹੈ ਹੀ, ਪਰ ਇਸ ਚੀਜ਼ ਨੂੰ ਐਕਸਪਲੇਨ ਆਪਾਂ ਸਟੈਪ ਬਾਈ ਸਟੈਪ ਕਰਾਂਗੇ ਥੋੜਾ ਜਿਹਾ ਰੁਕ ਕੇ, ਕਿਉਂਕਿ ਰਿਵਿਊ ਨੂੰ ਸ਼ੁਰੂ ਤੋਂ ਸ਼ੁਰੂ ਕਰਦੇ ਆ ਜਿੱਥੋਂ ਗਾਣਾ ਸ਼ੁਰੂ ਹੁੰਦਾ ਆ। ਹੁਣ ਇੱਥੇ ਇੱਕ ਗੱਲ ਮੈਂ ਹੋਰ ਐਡ ਕਰ ਦਿਆਂ ਕਿ ਮਿੱਤਰੋ, ਨਵਾਨ ਨੇ ਛੱਡਿਆ ਕੱਖ ਨਹੀਂ। ਸਿਟ ਡਾਊਨ ਸਨ ਸ਼ਾਇਦ ਇਸੇ ਕਰਕੇ ਇਸ Song ਦਾ ਨਾਮ ਰੱਖਿਆ ਸੀਗਾ, ਕਿਉਂਕਿ ਉਹਨੇ ਕੋਈ ਚੀਜ਼ ਛੱਡੀ ਹੀ ਨਹੀਂ ਕਿ ਅੱਜ ਤੋਂ ਬਾਅਦ ਪ੍ਰੇਮ ਢਿੱਲੋਂ ਕੋਈ ਰਿਪਲਾਈ ਕਰ ਛੱਡੇ। ਉਹਨੇ ਪੱਕਾ ਪੈਂਚਰ ਨਾ ਮਰੋੜ ਕੇ ਲਾਤਾ। ਮੇਰਾ ਦਿਲ ਤਾਂ ਕਰਦਾ ਇਸ ਗਾਣੇ ਦੀ ਕੱਲੀ ਕੱਲੀ ਲਾਈਨ ਉੱਤੇ ਗੱਲ ਕਰਨ ਨੂੰ, ਪਰ ਆਪਾਂ ਇਸ ਵੀਡੀਓ ਨੂੰ ਜ਼ਿਆਦਾ ਲੰਬਾ ਨਹੀਂ ਕਰਨਾ, ਸਿਰਫ ਹਾਈਲਾਈਟ ਲਾਈਨਾਂ ਉੱਤੇ ਹੀ ਗੱਲ ਕਰਾਂਗੇ। ਹੁਣ ਇਸ ਗਾਣੇ ਵਿੱਚ ਇੱਕ ਲਾਈਨ ਆਉਂਦੀ ਆ ਜਿਹੜੀ ਮੈਨੂੰ ਸਾਰਿਆਂ ਤੋਂ ਵਧੀਆ ਲੱਗੀ ਤੇ ਉੱਤੇ ਹਾਸਾ ਵੀ ਬਹੁਤ ਆਉਂਦਾ ਆ, ਚਾਰ ਫੁੱਟ ਦਾ ਖਿਡੌਣਾ ਜਿਹਾ ਮਾਂਜ ਧਰਤਾ।
ਚਾਰ ਫੁੱਟ ਦਾ ਖਿਡੌਣਾ ਜਿਹਾ ਮਾਂਜ ਧਰਤਾ ਨੀ, ਹੁਣ ਪੇਟੇ ਪਿਆ ਨਾਗ ਗਲੋਂ ਲਾਉਣ ਨੂੰ।
ਵੈਸੇ ਮੈਂ ਬੋਡੀ ਸ਼ੇਮਿੰਗ ਵਾਲੇ ਪੱਖ ਵਿੱਚ ਹੈ ਤਾਂ ਹੈ ਨਹੀਂ, ਪਰ ਇੱਥੇ ਬਣਦਾ ਸੀਗਾ, ਕਿਉਂਕਿ ਪ੍ਰੇਮ ਨੇ ਆਪਣੇ ਡਿਸ Song ਵਿੱਚ ਨਵਾਨ ਨੂੰ ਬਹੁਤ ਜ਼ਿਆਦਾ ਬੇਇੱਜ਼ਤ ਕੀਤਾ ਸੀਗਾ। ਉਹਨੇ ਡਬਲ ਮੀਨਿੰਗ ਗੱਲਾਂ, ਪੁੱਠੇ ਲਮਕਦੇ ਵਗੈਰਾ ਵਗੈਰਾ। ਸੋ ਇਸ ਚੀਜ਼ ਲਈ ਮੈਂ ਲੰਘਾਊਂਗਾ ਇਹਨੂੰ, ਕੋਈ ਚੱਕਰ ਨਹੀਂ, ਕਿਉਂਕਿ ਜਦ ਉਹਨੇ ਹੱਦ ਪਾਰ ਕੀਤੀ ਆ ਫਿਰ ਅਗਲਾ ਤਾਂ ਕਰੂਗਾ ਹੀ। ਤੇ ਪ੍ਰੇਮ ਢਿੱਲੋਂ ਨੇ ਆਪਣੇ ਗਾਣੇ ਵਿੱਚ ਜਿਹੜੀ ਪੁੱਠੇ ਲਮਕਣ ਵਾਲੀ ਗੱਲ ਕੀਤੀ ਸੀ, ਉਸ ਚੀਜ਼ ਨੂੰ ਨਵਾਨ ਕਿੰਨਾ ਜ਼ਿਆਦਾ ਸੀਰੀਅਸ ਲੈ ਕੇ ਬੈਠਾ ਤੇ ਕਿੰਨਾ ਜ਼ਿਆਦਾ ਉਦੋਂ ਗੁੱਸਾ ਲੱਗਾ ਆ, ਇਸ ਚੀਜ਼ ਦਾ ਸਬੂਤ ਉਹਨੇ ਆਪਣੇ ਗਾਣੇ ਦੀ ਇਸ ਲਾਈਨ ਵਿੱਚ ਦਿੱਤਾ।
ਮੈਂ ਜਿੱਪ ਵਿੱਚੋਂ ਕਦਾ ਇਹਨੂੰ ਬਾਹਰ ਕੱਢਿਆ ਨੀ, ਇਹ ਮੇਰੇ ਅੱਗੇ ਆਕੜ ਦਿਖਾਉਣ ਨੂੰ ਫਿਰੇ।
ਸੋ ਇਹੋ ਜਿਹੇ ਗਾਣਿਆਂ ਵਿੱਚ ਜਿਹੜੀਆਂ ਲਾਈਨਾਂ ਹੁੰਦੀਆਂ, ਮੈਂ ਬਿਲਕੁਲ ਪੱਖ ਵਿੱਚ ਨਹੀਂ ਹੈਗਾ, ਮੈਂ ਪਹਿਲਾਂ ਵੀ ਕਿਹਾ ਸੀ, ਪਰ ਇੱਥੇ ਬਣਦਾ ਸੀ ਕਿਉਂਕਿ ਰਿਪਲਾਈ ਤਾਂ ਫਿਰ ਉਸੇ ਤਰੀਕੇ ਦਾ ਹੋਊਗਾ ਜਿਹੋ ਜਿਹੀ ਅਗਲੇ ਨੇ ਸ਼ੁਰੂਆਤ ਕੀਤੀ ਆ। ਪਰ ਫਿਰ ਵੀ ਇੱਥੇ Navaan Sandhu ਕਾਬਲੇ ਤਾਰੀਫ ਆ ਕਿ ਉਹਨੇ ਉਸ ਲੈਵਲ ਤੱਕ ਵੀ ਨਹੀਂ ਗਿਰਿਆ ਜੇ ਇਸ ਲੈਵਲ ਤੱਕ ਪ੍ਰੇਮ ਢਿੱਲੋਂ ਜਾ ਚੁੱਕਾ ਸੀ। ਆਪਣੇ ਗਾਣੇ ਵਿੱਚ ਨਵਾਨ ਨੇ ਸਿੱਧੀਆਂ ਸਿੱਧੀਆਂ ਗੱਲਾਂ ਕਰਕੇ ਪ੍ਰੇਮ ਢਿੱਲੋਂ ਦੀ ਇਹੋ ਜਿਹੀ ਮੰਜੀ ਠੋਕੀ ਕਿ ਪ੍ਰੇਮ ਢਿੱਲੋਂ ਅੱਜ ਤੋਂ ਬਾਅਦ ਰਿਪਲਾਈ ਦੇਣ ਬਾਰੇ ਸੋਚੇਗਾ ਨਹੀਂ। ਹੁਣ ਇੱਥੇ ਧਿਆਨ ਦੇਣ ਯੋਗ ਇਹ ਵੀ ਗੱਲ ਆ ਕਿ ਨਵਾਨ ਨੇ ਇਹ ਵੀ ਦੱਸਿਆ।
ਹੁਣ ਭੱਜਾ ਫਿਰੇ ਮਦਦ ਲਈ ਕਲਾਕਾਰਾਂ ਤੋਂ, ਨੀ ਵੇਖੂੰ ਕਿਹੜਾ ਲੈਂਦਾ ਮੁੱਲ ਵਹਿਰ ਜੱਟੀ।
ਸੋ ਇੱਥੋਂ ਇੱਕ ਗੱਲ ਤਾਂ ਸਾਬਤ ਹੁੰਦੀ ਹੈ ਕਿ ਪ੍ਰੇਮ ਢਿੱਲੋਂ ਇੰਡਸਟਰੀ ਵਿੱਚ ਕਿਤੇ ਨਾ ਕਿਤੇ ਇਸ ਚੀਜ਼ ਦੇ ਪਿੱਛੇ ਪਿਆ ਹੋਇਆ ਕਿ ਕਿਸੇ ਹੋਰ ਸਿੰਗਰ ਦੇ ਨਾਲ ਕਲੈਬ ਕਰਕੇ ਇੱਕ ਇਹੋ ਜਿਹਾ ਡਿਸ Song ਕੱਢਿਆ ਜਾਵੇ ਜਿਹਦੇ ਵਿੱਚ ਦੋ ਸਿੰਗਰ ਜਾਂ ਦੋ ਤੋਂ ਵੱਧ ਸਿੰਗਰ ਨਵਾਨ ਨੂੰ ਡਿਸ ਕਰਨ। ਪਰ ਜੇ ਕੋਈ ਇਹੋ ਜਿਹੀ ਚੀਜ਼ ਰਿਕਾਰਡ ਹੋ ਵੀ ਚੁੱਕੀ, ਇਹੋ ਜਿਹਾ ਗਾਣਾ ਬਣ ਵੀ ਚੁੱਕਾ, ਮੈਨੂੰ ਲੱਗਦਾ ਨਵਾਨ ਦੇ ਐਸ ਰਿਪਲਾਈ ਤੋਂ ਬਾਅਦ ਬਾਕੀ ਸਾਰੇ ਸਿੰਗਰਾਂ ਨੇ ਪੈਰ ਛੱਡਣੇ ਆ ਕਿ ਭਾਈ ਆਪਾਂ ਨਹੀਂ ਨਮਾਨ ਨਾਲ ਪੰਗਾ ਲੈਣਾ। ਤਾਂ ਹੀ ਤਾਂ ਅਗਲੇ ਨੇ ਲਿਖਿਆ ਕਿ ਮੈਂ ਸਾਹਨ ਵਾਂਗੂ ਵੈਰੀਆਂ ਤੇ ਫਿਰਾਂ ਚੜ੍ਹਦਾ, ਇਹ ਚੱਡਿਆਂ 'ਚ ਪੂਛ ਲੈ ਕੇ ਜਾਣ ਦੱਬਦੇ।
ਮੈਂ ਸਾਨ ਵਾਂਗੂ ਵੈਰੀਆਂ ਤੇ ਫਿਰਾਂ ਚੜਦਾ, ਇਹ ਚੱਡਿਆਂ 'ਚ ਪੂਛਾਂ ਲੈ ਕੇ ਜਾਣ ਦੱਬਦੇ।
ਹੁਣ ਗੱਲ ਕਰਦੇ ਹਾਂ ਇਸ ਗਾਣੇ ਵਿੱਚ ਖਾਸ ਤੇ ਵੱਡੀ ਲਾਈਨ ਉੱਤੇ, ਜਿਹੜੀ ਕਿ ਸਿੱਧੂ ਬਾਈ ਨਾਲ ਰਿਲੇਟ ਕਰਦੀ ਆ। ਸਿੱਧੂ ਬਾਈ ਨੇ ਇੱਕ ਵਾਰੀ ਇਹਨੂੰ ਲਾ ਕੇ ਇਹ ਕਿਹਾ ਸੀ ਕਿ ਨਿੱਤ ਨਵਾਂ ਇਹ ਖਸਮ ਨੇ ਲੱਭਦੇ, ਕਿੱਥੇ ਇੱਕ ਦੇ ਹੋ ਕੇ ਟਿਕਦੇ ਨੇ। ਇਸੇ ਲਾਈਨ ਨੂੰ Navaan Sandhu ਨੇ ਆਪਣੇ ਸ਼ਬਦਾਂ ਵਿੱਚ ਇੰਜ ਲਿਖਿਆ।
ਆਏ ਦਿਨ ਖਸਮੇ ਆ ਨਵਾਂ ਲੱਭਦੇ ਤੇ ਜੀਬਾਂ ਮਾਰਨ ਦੀ ਲੱਤ ਭੈੜੀ ਲੱਗੀ ਹੋਈ ਆ।
ਗੱਲ ਇੱਥੇ ਹੀ ਖਤਮ ਨਹੀਂ, ਨਮਾਨ ਨੇ ਇਹ ਵੀ ਕਿਹਾ
ਨਾ ਕੀਤੀ ਸੀ ਸਪੋਰਟ ਕਦੇ ਮੋਢਾ ਨਾਲ ਲਾ ਕੇ ਨਾ ਦੰਦੀ ਉਸੇ ਹੱਥਾਂ ਉੱਤੇ ਵੱਡੀ ਹੋਈ ਆ।
ਤੇ ਨਮਾਨ ਨੇ ਇਕੱਲੀ ਸਿੱਧੂ ਬਾਈ ਦੀ ਹੀ ਗੱਲ ਨਹੀਂ ਕੀਤੀ, ਉਹਨੇ ਇਹ ਵੀ ਦੱਸਣ ਦੀ ਕੋਸ਼ਿਸ਼ ਕੀਤੀ ਆ ਕਿ ਇਸ ਬੰਦੇ ਦਾ ਰਿਲੇਸ਼ਨ ਕਦੇ ਕਿਸੇ ਦੇ ਨਾਲ ਬਣਿਆ ਹੀ ਨਹੀਂ। ਇਸ ਬੰਦੇ ਦੀ ਸਪੋਰਟ ਜਿਹਨੇ ਵੀ ਕੀਤੀ, ਉਹ ਭਾਵੇਂ ਸਿੱਧੂ ਹੋਵੇ, ਭਾਵੇਂ ਨਮਾਨ ਖੁਦ ਹੋਵੇ, ਚਾਹੇ ਏ ਬੀ ਸੀ ਡੀ ਕੋਈ ਵੀ ਹੋਵੇ, ਇਹਨੇ ਉਹਦੇ ਹੱਥ ਵੱਢਣ ਦੀ ਹੀ ਕੋਸ਼ਿਸ਼ ਕੀਤੀ ਆ। ਕਿਉਂਕਿ ਅਗਲੀਆਂ ਲਾਈਨਾਂ ਵਿੱਚ ਨਮਾਨ ਇਹ ਵੀ ਦੱਸਦਾ,
ਮੇਰੇ ਪੰਦਰਾਂ ਸਾਲਾਂ ਤੋਂ ਸਿਮ ਯਾਰ ਤੇ ਵਿਚਾਰੇ ਇੱਥੋਂ ਛੇ ਮਹੀਨੇ ਕਿਸੇ ਨਾਲ ਟਪਾ ਨਹੀਂ ਹੋਏ।
ਸੋ ਇੱਥੇ ਨਮਾਨ ਨੇ ਇੱਕ ਇਹ ਵੀ ਗੱਲ ਕਲੀਅਰ ਕਰਤੀ ਕਿ ਹਾਂ, ਮੈਂ ਤੇ ਢਿੱਲੋਂ ਇੱਕ ਟਾਈਮ ਤੇ ਜ਼ਰੂਰ ਯਾਰ ਸੀ, ਪਰ ਅੱਜ ਨਹੀਂ। ਜਿਹੜੇ ਲੋਕ ਇਹ ਸੋਚਦੇ ਆ ਕਿ ਇਹਨਾਂ ਨੇ ਕੰਟਰੋਵਰਸੀ ਕੀਤੀ ਆ, ਕੋਈ ਸੋਚ ਸਮਝ ਕੇ ਕੀਤੀ ਹੋਈ ਆ, ਰਲ ਮਿਲ ਕੇ ਕੀਤੀ ਹੋਈ ਆ, ਹਿੱਟ ਹੋਣ ਲਈ ਕੀਤੀ ਹੋਈ ਆ, ਅਜਿਹੀ ਕੋਈ ਗੱਲ ਨਹੀਂ। ਅੱਜ ਸਾਡੇ ਵਿੱਚ ਕੋਈ ਵੀ ਇਹੋ ਜਿਹਾ ਰਿਲੇਸ਼ਨ ਨਹੀਂ ਹੈਗਾ। ਵੈਸੇ ਵੀ ਸਿਆਣੇ ਕਹਿੰਦੇ ਆ ਕਿ ਜੇ ਕਿਸੇ ਬੰਦੇ ਦੇ ਕਰੈਕਟਰ ਬਾਰੇ ਪਤਾ ਕਰਨਾ ਹੋਵੇ ਕਿ ਉਹ ਬੰਦਾ ਕਿਹੋ ਜਿਹਾ ਆ, ਤਾਂ ਪਹਿਲਾਂ ਇਹ ਦੇਖੋ ਕਿ ਉਸ ਬੰਦੇ ਦੇ ਯਾਰ ਕਿੰਨੇ ਕੁ ਪੁਰਾਣੇ ਆ। ਜੇ ਕਿਸੇ ਬੰਦੇ ਦੇ ਯਾਰ ਸੱਤ ਅੱਠ ਸਾਲ ਪੁਰਾਣੇ ਹਨ, ਤਾਂ ਇਹਦਾ ਮਤਲਬ ਇਹ ਆ ਕਿ ਉਸ ਬੰਦੇ ਨੂੰ ਪਤਾ ਆ ਕਿ ਮੈਂ ਕਿਸ ਬੰਦੇ ਦੇ ਨਾਲ ਕਿਵੇਂ ਬਣਾ ਕੇ ਰੱਖਣੀ ਆ। ਕਿਉਂਕਿ ਜਿਹੜਾ ਬੰਦਾ ਆਏ ਦਿਨ ਨਿੱਤ ਨਵੇਂ ਤੋਂ ਨਵੇਂ ਯਾਰ ਬਣਾਉਂਦਾ, ਆਪਣੇ ਮਤਲਬ ਕੱਢ ਕੇ ਉਹਨਾਂ ਨੂੰ ਛੱਡ ਦਿੰਦਾ, ਉਹਨਾਂ ਨੂੰ ਇੰਜ ਭੁੱਲ ਜਾਂਦਾ ਜਿਵੇਂ ਉਹ ਕਦੇ ਜ਼ਿੰਦਗੀ ਵਿੱਚ ਆਏ ਹੀ ਨਹੀਂ, ਤਾਂ ਉਹ ਬੰਦਾ ਕਿਸੇ ਵੀ ਬੰਦੇ ਨੂੰ ਕਦੇ ਵੀ ਧੋਖਾ ਦੇ ਸਕਦਾ ਆ। ਪ੍ਰੇਮ ਨੇ ਡੈਮ ਡੈਡੀ ਵਿੱਚ ਇਹ ਕਿਹਾ ਸੀ ਕਿ ਸਾਰਾ ਟੱਬਰ ਕਾਪੀ ਪੈਨ ਲੈ ਕੇ ਬੈਠਦਾ ਇੱਕ ਗਾਣਾ ਲਿਖਣ ਨੂੰ। ਕਹਿਣ ਤੋਂ ਭਾਵ ਕਿ ਜਦੋਂ ਵੀ ਨਮਾਨ ਦਾ ਕੋਈ ਗੀਤ ਲਿਖਿਆ ਜਾਂਦਾ ਤਾਂ ਬਹੁਤ ਵੱਡੀ ਟੀਮ ਬੈਠਦੀ ਆ। ਤੇ ਇਸ ਗੱਲ ਦਾ ਰਿਪਲਾਈ ਨਮਾਨ ਨੇ ਇਹ ਦਿੱਤਾ ਕਿ ਭਾਈ ਤੂੰ ਕਿਹੜਿਆਂ ਗਾਣਿਆਂ ਦੀ ਗੱਲ ਕਰਦਾ, ਤੇਰੇ ਤਾਂ ਮੈਂ ਖੁਦ ਗਾਣੇ ਲਿਖਦਾ ਰਿਹਾ,
ਜਿਹੜੇ ਮੇਰੇ ਤੋਂ ਲਿਖਾਏ ਹੋ ਗਏ ਸੌ ਮਿਲੀ ਪਾਰ, ਜਿਹੜੇ ਖੁਦ ਲਿਖੇ ਦੇ ਤੋਂ ਪੰਜਾਹ ਨਹੀਂ ਹੋਏ।
ਤੇ ਜਿਹੜੇ ਗਾਣੇ ਤੂੰ ਮੇਰੇ ਕੋਲੋਂ ਲਿਖਾਏ ਆ ਉਹ ਸੌ ਸੌ ਮਿਲੀਅਨ ਟੱਪ ਗਏ, ਤੇ ਜਿਹੜੇ ਤੂੰ ਆਪ ਲਿਖੇ ਆ ਉਹ ਹਜੇ ਪੰਜਾਹ ਤੱਕ ਵੀ ਨਹੀਂ ਪੁੱਜ ਪਾਏ। ਸੋ ਜਿੱਡੀ ਵੱਡੀ ਸੱਟ ਹੁਣ ਨਮਾਨ ਨੇ ਪ੍ਰੇਮ ਨੂੰ ਮਾਰੀ ਆ, ਪ੍ਰੇਮ ਕੁਝ ਨਾ ਕੁਝ ਤਾਂ ਜ਼ਰੂਰ ਬੋਲੂਗਾ ਤੇ ਬੋਲਣਾ ਪਵੇਗਾ ਵੀ। ਪਰ ਇੱਕ ਗੱਲ ਪੱਕੀ ਆ, ਹੁਣ ਪ੍ਰੇਮ ਭਾਵੇਂ ਇੱਕ ਡਿਸ ਸੌਂਗ ਕੱਢੇ, ਭਾਵੇਂ ਦਸ ਵਾਰੀ ਰਿਪਲਾਈ ਕਰ ਦੇਵੇ, ਇਹਦੇ ਬਰੋਬਰ ਨਹੀਂ ਆ ਹੋਣਾ। ਭਾਵੇਂ ਨਮਾਨ ਨੇ ਇੱਕੋ ਗਾਣੇ ਦੇ ਨਾਲ ਪੱਕਾ ਪੈਂਚਰ ਲਾਤਾ, ਪਰ ਇਹ ਵੀ ਗੱਲ ਪੱਕੀ ਆ ਕਿ ਇਹ ਵਾਲੀ ਕੰਟਰੋਵਰਸੀ ਨਾ ਤਾਂ ਛੋਟੀ ਆ ਤੇ ਨਾ ਹੀ ਛੋਟੇ ਟਾਈਮ ਲਈ ਚੱਲੂਗੀ। ਕਿਉਂਕਿ ਸਭ ਤੋਂ ਵੱਡੀ ਗੱਲ ਇਹ ਵੀ ਆ ਕਿ ਇੱਕ ਜੰਗਲ ਵਿੱਚ ਇੱਕ ਹੀ ਸ਼ੇਰ ਦੇ ਸਿਰ ਰਾਜੇ ਵਾਲਾ ਤਾਜ ਲਗਾਇਆ ਜਾਂਦਾ ਆ, ਤੇ ਮਾਝੇ ਵਾਲੇ ਜੰਗਲ ਵਿੱਚ ਦਾਅਵੇਦਾਰ ਦੋ ਸ਼ੇਰ ਬਣੇ ਬੈਠੇ ਆ, ਪ੍ਰੇਮ ਢਿੱਲੋਂ ਤੇ Navaan Sandhu. ਭਾਵੇਂ ਦੋਨੋਂ ਦੇ ਦੋਨੋਂ ਹੀ ਮਝੈਲ ਆ, ਭਾਵੇਂ ਦੋਨੋਂ ਦੇ ਦੋਨੋਂ ਹੀ ਜਿੱਦੀ ਆ, ਭਾਵੇਂ ਦੋਨੋਂ ਦੇ ਦੋਨੋਂ ਹੀ ਖੁਦ ਨੂੰ ਸ਼ੇਰ ਸਮਝਦੇ ਆ, ਪਰ ਰਾਜਾ ਇੱਕ ਹੀ ਬਣੇਗਾ ਤੇ ਉਹੀ ਬਣੇਗਾ ਜਿਹਦੇ ਸ਼ਬਦ ਭਾਰੀ ਹੋਏ ਤੇ ਜਿਹਦੇ ਸ਼ਬਦਾਂ ਵਿੱਚ ਕੋਈ ਫੈਕਟ, ਕੋਈ ਸੱਚਾਈ ਜਾਂ ਕੋਈ ਦਮ ਹੋਇਆ। ਸੋ ਇਸ ਕੰਟਰੋਵਰਸੀ ਵਿੱਚ ਅੱਗੇ ਕੁਝ ਵੀ ਹੋਊਗਾ ਉਹਦੀ ਅਪਡੇਟ ਆਪਾਂ ਲਿਆਉਂਦੇ ਰਵਾਂਗੇ, ਆਪਣੀ ਵੀਡੀਓ ਜ਼ਰੂਰ ਆਊਗੀ। ਸੋ ਉਹ ਵਾਲੀਆਂ ਵੀਡੀਓਜ਼ ਦੇਖਣ ਵਾਸਤੇ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਕਲਿੱਕ ਕਰਨਾ ਵੀ ਜ਼ਰੂਰੀ ਹੈ ਤਾਂ ਜੋ ਨੋਟੀਫਿਕੇਸ਼ਨ ਟਾਈਮ ਤੇ ਮਿਲ ਜਾਵੇ। ਤੇ ਜਿਵੇਂ ਤੁਸੀਂ ਇਸ ਵੀਡੀਓ ਵਿੱਚੋਂ ਸਵਾਦ ਲਿਆ, ਇਹੋ ਜਿਹਾ ਸਵਾਦ ਤੁਹਾਡਾ ਮਿੱਤਰ ਵੀ ਲੈ ਸਕੇ, ਤਾਂ ਉਹਨੂੰ WhatsApp ਤੇ ਹੁਣੇ ਹੀ ਸ਼ੇਅਰ ਕਰ ਦਿਓ।
ਤੇ ਸਬਸਕ੍ਰਾਈਬ ਕਰਨ ਨੂੰ ਉਹਨੂੰ ਵੀ ਕਹਿ ਦਿਓ, ਜੇ ਨਾ ਕੀਤਾ ਤੇ ਉਹਦਾ ਫੋਨ ਫੜ ਕੇ ਆਪ ਹੀ ਸਬਸਕ੍ਰਾਈਬ ਕਰ ਦਿਓ। ਯਾਰਾਂ ਨਾਲ ਇੰਨਾ ਕੁ ਧੱਕਾ ਬੰਦਾ ਕਰ ਹੀ ਲੈਂਦਾ ਆ। ਸੋ ਮਿਲਦੇ ਆ ਜੀ ਕਿਸੇ ਹੋਰ ਵੀਡੀਓ ਵਿੱਚ, ਧੰਨਵਾਦ।